ਸੱਚੀਂ ਦੁਨੀਆ ਕਿੰਨੀ ਸੋਹਣੀ ਲੱਗਦੀ ਹੈ ਦੇਖਣ ਤੇ, ਪਰ ਅੰਦਰੋਂ ਤਾਂ ਖੋਖਲੀ ਹੈ, ਬਾਂਸ ਦੀ ਤਰ੍ਹਾਂ। ਅਕਸਰ ਹੀ ਜਦੋਂ ਮੈਨੂੰ ਕੋਈ ਪੁੱਛਦਾ ਸੀ ਕਿ ਤੂੰ ਕੌਣ ਹੈ, ਤਾਂ ਮੈਂ ਜਲਦੀ ਨਾਲ ਜਵਾਬ ਦਿੰਦੀ, ਮੈਂ ਇੱਕ ਕੁੜੀ ਹਾਂ ਤੇ ਮੇਰਾ ਨਾਮ ਕਿਰਨਜੀਤ ਕੌਰ ਹੈ। ਅਕਸਰ ਹੀ ਮੈਨੂੰ ਬਚਪਨ ਵਿੱਚ ਮਾਂ ਪਿਓ ਗੁੱਡੀਆਂ ਲਿਆ ਕੇ ਦਿਆ ਕਰਦੇ ਸੀ। ਉਹਦੇ ਸ਼ਿੰਗਾਰ ਕਰਨਾ ਮੈਨੂੰ ਬਹੁਤ ਸੋਹਣਾ ਲੱਗਦਾ। ਮੇਰਾ ਸੁਪਨਾ ਸੀ ਕਿ ਮੈਂ ਵੀ ਜਹਾਜ਼ ਵਿੱਚ ਬੈਠ ਕੇ ਵਿਦੇਸ਼ ਜਾਵਾਂ। ਮੇਰੇ ਡੈਡੀ ਇੱਕ ਪੁਲਿਸ ਇੰਸਪੈਕਟਰ ਸੀ, ਪਰ ਤਨਖਾਹ ਸਿਰਫ ਸੋਲਾਂ ਹਜ਼ਾਰ ਹੀ ਸੀ। ਘਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਚੱਲੀ ਜਾ ਰਿਹਾ ਸੀ। ਹਾਲੇ ਮੈਂ ਅੱਠਵੀਂ ਕਲਾਸ ਵਿੱਚ ਹੀ ਹੋਈ ਸੀ ਕਿ ਡੈਡੀ ਤੇ ਮੰਮੀ ਦੋਵੇਂ ਬਿਮਾਰ ਰਹਿਣ ਲੱਗ ਪਏ। ਭਰਾ ਮੇਰਾ ਮੇਰੇ ਤੋਂ ਛੋਟਾ ਸੀ। ਤਨਖਾਹ ਦਾ ਅੱਧ ਨਾਲੋਂ ਵੱਧ ਹਿੱਸਾ ਦਵਾਈਆਂ ਤੇ ਖਰਚ ਹੋ ਜਾਂਦਾ ਸੀ। ਰਿਸ਼ਤੇਦਾਰ ਵੀ ਘੱਟ ਮਿਲਦੇ ਕਿਉਂਕਿ ਅਸੀਂ ਘਰੋਂ ਗਰੀਬ ਸੀ। ਸੱਤ ਹਜ਼ਾਰ ਤੱਕ ਦਾ ਖਰਚਾ ਆਮ ਜਿਹੀ ਗੱਲ ਸੀ ਘਰ ਦੇ ਖਰਚਿਆਂ ਦਾ। ਡੈਡੀ ਤੇ ਮੰਮੀ ਦੋਵਾਂ ਦਾ ਆਪਰੇਸ਼ਨ ਹੋਇਆ। ਘਰ ਦੇ ਸਕੂਲ ਦੋਹਾਂ ਦਾ ਕੰਮ ਮੈਂ ਸੰਭਾਲ ਲਿਆ। ਵੀਰਾ ਮੇਰਾ ਅਖਾੜੇ ਜਾਣ ਲੱਗ ਪਿਆ। ਮੈਂ ਜਦੋਂ ਬਾਰ੍ਹਵੀਂ ਵਿੱਚ ਹੋਈ ਤਾਂ ਮੇਰੀ ਉਸ ਨਾਲ ਮੁਲਾਕਾਤ ਹੋਈ। ਉਸ ਦਾ ਨਾਮ ਗੁਰਕੀਰਤ ਸੀ। ਸੁਭਾਅ ਦਾ ਬਹੁਤ ਚੰਗਾ ਸੀ। ਅਸੀਂ ਆਪਸ ਵਿੱਚ ਗੱਲਬਾਤ ਕਰਨ ਲੱਗੇ। ਇੱਕ ਦਿਨ ਉਸ ਨਾਲ ਫੋਨ ਤੇ ਗੱਲ ਕਰਦੇ ਟਾਈਮ ਮੇਰੀ ਮੰਮੀ ਨੇ ਦੇਖ ਲਿਆ। ਮੇਰੇ ਲਈ ਤਾਂ ਉਸ ਸਮੇਂ ਮਰਨ ਵਾਲਾ ਹੀ ਸੀ, ਪਰ ਉਹ ਕਹਿਣ ਲੱਗੇ, ਮੈਂ ਮੁੰਡੇ ਨੂੰ ਮਿਲਣਾ ਹੈ। ਮੇਰੇ ਇੱਕ ਵਾਰ ਕਹਿਣ ਤੇ ਗੁਰਕੀਰਤ ਮੇਰੀ ਮੰਮੀ ਨੂੰ ਮਿਲਣ ਲਈ ਮੰਨ ਗਿਆ। ਮੰਮੀ ਉਸ ਨੂੰ ਮਿਲ ਕੇ ਬਹੁਤ ਖੁਸ਼ ਹੋਈ ਕਿਉਂਕਿ ਮੁੰਡਾ ਗੁਰਸਿੱਖ ਸੀ ਤੇ ਅੰਮ੍ਰਿਤਧਾਰੀ ਵੀ ਸੀ। ਗੁਰਕੀਰਤ ਦਾ ਰੰਗ ਸਾਂਵਲਾ ਸੀ, ਜੋ ਦੇਖਦਾ ਇਹੀ ਆਖਦਾ, ਕੁੜੀ ਅੱਗੇ ਮੁੰਡਾ ਕੁਝ ਵੀ ਨਹੀਂ। ਪਰ ਮੈਨੂੰ ਉਹਦੀ ਸਾਦਗੀ ਬਹੁਤ ਪਸੰਦ ਸੀ। ਮੰਮੀ ਨੇ ਘਰ ਆ ਕੇ ਡੈਡੀ ਨਾਲ ਗੱਲ ਕੀਤੀ ਤੇ ਗੁਰਕੀਰਤ ਨੇ ਆਪਣੇ ਘਰ ਗੱਲ ਕੀਤੀ। ਆਪਸੀ ਗੱਲਬਾਤ ਤੋਂ ਬਾਅਦ ਸਭ ਨੂੰ ਇਹ ਰਿਸ਼ਤਾ ਬਹੁਤ ਪਸੰਦ ਆ ਗਿਆ। ਸ਼ਗਨ ਪਾਉਣ ਦੀ ਤਿਆਰੀ ਕੀਤੀ ਗਈ। ਸੁੱਖ ਨਾਲ ਸਭ ਕੁਝ ਬਹੁਤ ਸੋਹਣਾ ਸੀ। ਸਾਡੇ ਰਿਸ਼ਤੇਦਾਰ ਆਖ ਰਹੇ ਸੀ, ਮੁੰਡਾ ਸੋਹਣਾ ਨਹੀਂ ਹੈ। ਖਾਸ ਕਰ ਮੇਰੇ ਭਰਾ ਨੂੰ ਵੀ ਨਹੀਂ ਪਸੰਦ ਸੀ। ਪਰ ਮੈਂ ਵਰ ਚੁਣਿਆ ਸੀ, ਘਰ ਨਹੀਂ। ਘਰਦਿਆਂ ਨੇ ਕਿਹਾ ਕਿ ਬਾਰ੍ਹਵੀਂ ਹੋਣ ਤੋਂ ਬਾਅਦ ਮੁੰਡੇ ਕੁੜੀ ਨੂੰ ਆਈਲੈਟਸ ਕਰਵਾ ਦੇਣੀ ਹੈ ਤੇ ਪੈਸੇ ਮੁੰਡੇ ਵਾਲੇ ਲਾਉਣਗੇ। ਅਸੀਂ ਦੋਵੇਂ ਬਾਰ੍ਹਵੀਂ ਕਲਾਸ ਦੇ ਪੇਪਰਾਂ ਵਿੱਚੋਂ ਪਾਸ ਹੋ ਗਏ।
ਪਰ ਸਾਡੇ ਘਰ 'ਚ ਮੇਰਾ ਭਰਾ ਅਕਸਰ ਕਲੇਸ਼ ਰੱਖਦਾ ਕਿ ਮੈਨੂੰ ਇਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ। ਜਦੋਂ ਡੈਡੀ ਜੀ ਵੀ ਕਾਫੀ ਹੱਦ ਤੱਕ ਠੀਕ ਸੀ ਤਾਂ ਉਹਨਾਂ ਦਾ ਇੰਨਾ ਜ਼ੋਰ ਨਹੀਂ ਸੀ ਚੱਲਦਾ। ਅਚਾਨਕ ਡੈਡੀ ਜੀ ਦਾ ਫਿਰ ਆਪਰੇਸ਼ਨ ਕਰਵਾਉਣਾ ਪਿਆ। ਇਸ ਵਾਰ ਡੈਡੀ ਜੀ ਦੇ ਸੱਜੇ ਗੋਡੇ ਨੂੰ ਇਨਫੈਕਸ਼ਨ ਜ਼ਿਆਦਾ ਹੋ ਗਈ। ਪਹਿਲਾਂ ਵਾਲੀ ਗੱਲ ਨਾ ਰਹੀ। ਡੈਡੀ ਡੰਡਾ ਲੈ ਕੇ ਤੁਰਨ ਲੱਗ ਪਏ। ਇਸ ਕਰਕੇ ਭਰਾ ਦਾ ਸਾਰਾ ਡਰ ਚੁੱਕਿਆ ਗਿਆ। ਉਹ ਹੁਣ ਰੋਜ਼ਾਨਾ ਲੜਾਈ ਕਰਦਾ ਕਿ ਮੈਨੂੰ ਉਹ ਮੁੰਡਾ ਪਸੰਦ ਨਹੀਂ। ਘਰ ਦੀ ਹਾਲਤ ਖਰਾਬ ਹੋਣ ਲੱਗ ਪਈ। ਪੈਸੇ ਜੋ ਤਨਖਾਹ ਆਉਂਦੀ ਸਾਰੀ ਦਵਾਈਆਂ ਤੇ ਲੱਗ ਜਾਂਦੀ। ਭਰਾ ਨੇ ਫਾਹਾ ਲੈਣ ਦੀ ਧਮਕੀ ਦੇ ਦਿੱਤੀ ਕਿ ਜੇ ਉੱਥੇ ਰਿਸ਼ਤਾ ਲਈ ਨਾ ਨਹੀਂ ਕਹੀ ਤਾਂ ਮੈਂ ਸੱਚੀਂ ਫਾਹਾ ਲੈ ਜਾਣਾ। ਨਾ ਚਾਹੁੰਦੇ ਹੋਏ ਸਾਨੂੰ ਇਹ ਰਿਸ਼ਤਾ ਤੋੜਨਾ ਪਿਆ। ਮੈਂ ਫਿਰ ਆਈਲੈਟਸ ਕਰਨ ਲੱਗ ਪਈ। ਮੇਰੇ ਬੈਂਡ ਵੀ ਸਾਢੇ ਛੇ ਆ ਗਏ। ਘਰ ਦੇ ਹੁਣ ਪੈਸੇ ਲਾਉਣ ਲਈ ਮੁੰਡਾ ਦੇਖਣ ਲੱਗੇ। ਇੱਕ ਦਿਨ ਅਚਾਨਕ ਸਾਡੇ ਘਰ ਇੱਕ ਕਾਰ ਆ ਕੇ ਰੁਕੀ। ਮਹਿੰਗੀ ਗੱਡੀ ਦੇਖ ਕੇ ਲੱਗਦਾ ਸੀ ਕਿ ਕਾਫੀ ਅਮੀਰ ਨੇ। ਅਸੀਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਸਾਡੇ ਨਾਲ ਦੇ ਪਿੰਡ ਹੀ ਰਹਿੰਦੇ ਨੇ। ਉਹਨਾਂ ਨੇ ਮੈਨੂੰ ਗੁਰੂ ਘਰ ਦੇਖਿਆ ਸੀ। ਮੈਂ ਪਹਿਲੀ ਨਿਗਾਹ 'ਚ ਹੀ ਉਹਨਾਂ ਨੂੰ ਪਸੰਦ ਆ ਗਈ ਸੀ। ਆਲੇ ਦੁਆਲੇ ਪੁੱਛਣ ਤੇ ਪਤਾ ਲੱਗਿਆ ਕਿ ਕੁੜੀ ਨੇ ਆਈਲੈਟਸ ਕੀਤੀ ਹੋਈ ਹੈ। ਇਸ ਲਈ ਅਸੀਂ ਸੋਚਿਆ ਕਿ ਘਰ ਜਾ ਕੇ ਸਭ ਪੁੱਛ ਆਉਂਦੇ ਹਾਂ। ਮੁੰਡੇ ਦੀ ਮਾਂ, ਪਿਓ ਤੇ ਛੋਟਾ ਭਰਾ ਸੀ ਨਾਲ। ਉਹਨਾਂ ਨੇ ਸਾਰਾ ਖਰਚਾ ਆਪ ਕਰਨ ਦੀ ਗੱਲ ਆਖ ਸਾਡੇ ਅੱਗੇ ਰੱਖੀ। ਸਭ ਨੂੰ ਰਿਸ਼ਤਾ ਸਹੀ ਲੱਗਿਆ। ਫਿਰ ਵੀ ਅਸੀਂ ਕਿਹਾ ਕਿ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਦੱਸਾਂਗੇ। ਅਸੀਂ ਰਿਸ਼ਤੇਦਾਰਾਂ ਨਾਲ ਸਲਾਹ ਕੀਤੀ, ਪੁੱਛ-ਗਿੱਛ ਕਰੀ ਮੁੰਡੇ ਬਾਰੇ। ਸਾਰੇ ਹੀ ਦੱਸ ਰਹੇ ਸੀ ਕਿ ਮੁੰਡਾ ਬਹੁਤ ਚੰਗਾ ਹੈ। ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਵਿਆਹ ਲਈ ਹਾਂ ਕਰ ਦਿੱਤੀ ਗਈ। ਸਾਰੇ ਬਹੁਤ ਖੁਸ਼ ਸੀ। ਮੰਮੀ ਡੈਡੀ ਖੁਸ਼ ਸੀ। ਬਿਮਾਰੀ ਦੇ ਚੱਲਦੇ ਡੈਡੀ ਜੀ ਨੇ ਡੰਡਾ ਲੈ ਕੇ ਤੁਰਨਾ ਸ਼ੁਰੂ ਕਰ ਦਿੱਤਾ ਸੀ। ਕਰਜ਼ਾ ਚੁੱਕ ਕੇ ਡੈਡੀ ਜੀ ਨੇ ਮੇਰਾ ਵਿਆਹ ਕਰ ਦਿੱਤਾ। ਸਭ ਸੁੱਖ ਨਾਲ ਹੋ ਗਿਆ। ਸਹੁਰੇ ਘਰ ਸਾਰੇ ਬਹੁਤ ਚੰਗੇ ਸੀ, ਬਹੁਤ ਖਿਆਲ ਰੱਖਦੇ ਸੀ। ਇੱਥੇ ਆ ਕੇ ਮੈਂ ਪਹਿਲੀ ਵਾਰ ਦਸ ਹਜ਼ਾਰ ਤੱਕ ਦੇ ਸੂਟ ਵੀ ਪਾਏ। ਵਿਆਹ ਦੀ ਪਹਿਲੀ ਰਾਤ ਮੇਰਾ ਘਰ ਵਾਲਾ ਮੇਰੇ ਨੇੜੇ ਤੱਕ ਨਹੀਂ ਆਇਆ। ਉਸਨੇ ਕਿਹਾ ਕਿ ਜਦੋਂ ਤੱਕ ਤੂੰ ਦਿਲੋਂ ਨਹੀਂ ਚਾਹੁੰਦੀ, ਮੈਂ ਤੇਰੇ ਨੇੜੇ ਨਹੀਂ ਆਵਾਂਗਾ। ਉਸ ਦੀ ਇਸ ਗੱਲ ਨੇ ਮੇਰਾ ਦਿਲ ਖੁਸ਼ ਕਰ ਦਿੱਤਾ। ਇੱਕ ਮਹੀਨੇ ਬਾਅਦ ਅਸੀਂ ਇੱਕ ਪਤੀ ਪਤਨੀ ਬਣੇ।
ਮੈਂ ਜਿਵੇਂ ਮਰਜ਼ੀ ਸੀ, ਪਰ ਮੈਂ ਨੂੰਹ ਤੇ ਪਤਨੀ ਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ। ਤਿੰਨ ਮਹੀਨੇ ਬਾਅਦ ਇੱਕ ਦਿਨ ਅਚਾਨਕ ਮੈਂ ਰੂਮ ਵਿੱਚੋਂ ਬਾਹਰ ਆਈ ਤਾਂ ਮੈਂ ਦੇਖਿਆ ਕਿ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਵੀਡੀਓ ਕਾਲ ਕਰ ਰਿਹਾ ਸੀ। ਮੈਂ ਪਿੱਛੇ ਲੁੱਕ ਕੇ ਸਭ ਸੁਣਨ ਲੱਗੀ। ਉਹ ਉਸ ਨੂੰ ਆਖ ਰਿਹਾ ਸੀ ਕਿ ਉਹ ਸਿਰਫ ਉਸ ਨੂੰ ਹੀ ਪਿਆਰ ਕਰਦਾ ਹੈ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੈਂ ਗੁੱਸੇ 'ਚ ਆ ਕੇ ਫੋਨ ਖੋਹ ਲਿਆ ਤੇ ਉੱਚੀ ਉੱਚੀ ਬੋਲਣ ਲੱਗ ਪਈ। ਮੇਰੀ ਸੱਸ ਵੀ ਸਾਡੇ ਕੋਲ ਆ ਗਈ ਤੇ ਚੁੱਪ ਕਰਨ ਲਈ ਆਖਣ ਲੱਗੀ। ਉਸ ਨੂੰ ਇਹ ਸਭ ਪਹਿਲਾਂ ਹੀ ਪਤਾ ਸੀ। ਉਹ ਚੁੱਪ ਰਹਿਣ ਲਈ ਆਖ ਮੇਰੇ ਪੈਰ ਹੱਥ ਲਾਉਣ ਲੱਗ ਪਈ। ਮੈਂ ਆਪਣੇ ਰੂਮ ਵਿੱਚ ਚਲੀ ਗਈ, ਬਹੁਤ ਰੋਈ। ਪੰਜ ਕੁ ਮਿੰਟ ਬਾਅਦ ਮੇਰਾ ਘਰ ਵਾਲਾ ਵੀ ਰੂਮ ਵਿੱਚ ਆ ਗਿਆ। ਉਸਨੇ ਦੱਸਿਆ ਕਿ ਉਹ ਉਸ ਕੁੜੀ ਨੂੰ ਬਹੁਤ ਪਿਆਰ ਕਰਦਾ ਹੈ ਤੇ ਉਸਨੇ ਵਿਆਹ ਵੀ ਉਸ ਨਾਲ ਹੀ ਕਰਾਉਣਾ ਸੀ, ਪਰ ਘਰ ਦੇ ਨਹੀਂ ਮੰਨੇ ਸੀ। ਤੇਰੇ ਨਾਲ ਮੇਰਾ ਵਿਆਹ ਜ਼ਬਰਦਸਤੀ ਕੀਤਾ ਗਿਆ ਕਿਉਂਕਿ ਉਹ ਕੁੜੀ ਸਾਡੀ ਜਾਤ ਦੀ ਨਹੀਂ ਸੀ। ਮੈਂ ਉਹ ਰਾਤ ਸਾਰੀ ਜਾਗ ਕੇ ਕੱਟੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਫਾਇਲ ਲਗਾ ਦੇਵਾਂ। ਸੱਸ ਦੇ ਕਹਿਣ ਤੇ ਮੈਂ ਆਪਣੇ ਪੇਕੇ ਘਰ ਇਸ ਬਾਰੇ ਕੁਝ ਨਹੀਂ ਦੱਸਿਆ, ਪਰ ਸੱਸ ਨੇ ਕਿਹਾ, ਆਪਣੇ ਦਿਓਰ ਦਾ ਵਿਆਹ ਦੇਖ ਕੇ ਚਲੀ ਜਾਈਂ। ਦਿਓਰ ਦਾ ਰਿਸ਼ਤਾ ਜਿਸ ਕੁੜੀ ਨਾਲ ਪੱਕਾ ਹੋਇਆ ਸੀ, ਉਹ ਘਰੋਂ ਬਹੁਤ ਅਮੀਰ ਸੀ। ਥੋੜ੍ਹੇ ਕੁ ਟਾਈਮ ਬਾਅਦ ਮੇਰੇ ਤੇ ਦਿਓਰ ਦਾ ਰਿਸ਼ਤਾ ਕੈਨੇਡਾ ਦੀ ਕੁੜੀ ਨਾਲ ਨੂਰ ਨਾਲ ਹੋ ਗਿਆ। ਨੂਰ ਕੈਨੇਡਾ ਦੀ ਹੀ ਜੰਮਪਲ ਸੀ, ਸੋਹਣੀ ਵੀ ਕਾਫੀ ਸੀ, ਕੱਲੀ ਕੱਲੀ ਕੁੜੀ ਸੀ ਮਾਪਿਆਂ ਦੀ ਤੇ ਉੱਪਰੋਂ ਸੌ ਏਕੜ ਜ਼ਮੀਨ ਦੀ ਮਾਲਕਣ ਸੀ ਇਹ। ਰਿਸ਼ਤਾ ਹੋਣ ਤੋਂ ਬਾਅਦ ਮੇਰੇ ਮਾੜੇ ਦਿਨ ਵਾਲੇ ਆਉਣ ਵਾਲੇ ਸੀ। ਨੂਰ ਦੇ ਘਰਦਿਆਂ ਨੇ ਮੇਰੇ ਦਿਓਰ ਲਈ ਹੀਰੇ ਦੀ ਮੁੰਦਰੀ ਮੰਗਣੀ ਤੇ ਪਾਉਣ ਲਈ ਬਣਵਾਈ। ਨੂਰ ਨੇ ਇਹ ਗੱਲ ਮੇਰੇ ਦਿਓਰ ਨੂੰ ਦੱਸੀ ਤੇ ਕਿਹਾ ਕਿ ਤੁਸੀਂ ਵੀ ਮੈਨੂੰ ਮੰਗਣੀ ਤੇ ਹੀਰੇ ਦੀ ਮੁੰਦਰੀ ਹੀ ਪਾਉਣੀ ਹੈ। ਉਸ ਨੇ ਘਰ ਗੱਲ ਕੀਤੀ ਤੇ ਘਰ ਦੇ ਸਾਰੇ ਮੰਨ ਗਏ, ਪਰ ਮੈਨੂੰ ਇਹ ਗੱਲ ਠੀਕ ਨਹੀਂ ਲੱਗੀ। ਮੈਨੂੰ ਲੱਗਾ ਕਿ ਕੁੜੀ ਲਾਲਚੀ ਹੈ, ਉਹ ਲਾਲਚ ਕਰ ਰਹੀ ਹੈ। ਏਦਾਂ ਕੋਈ ਕੁੜੀ ਕੋਈ ਚੀਜ਼ ਕਿਸੇ ਕੋਲੋਂ ਕਿਵੇਂ ਮੰਗ ਸਕਦੀ ਹੈ? ਮੈਂ ਸੱਸ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਆਖਣ ਲੱਗੀ ਕਿ ਅਸੀਂ ਤਾਂ ਮੁੰਦਰੀ ਪਾਉਣੀ ਹੈ, ਤੂੰ ਜੋ ਕਰਨਾ ਕਰ ਲੈ। ਇਹ ਸੁਣ ਕੇ ਮੈਂ ਰੋਣ ਲੱਗ ਪਈ। ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਤਾਂ ਉਹ ਕੁਝ ਨਾ ਬੋਲਿਆ ਇਸ ਬਾਰੇ। ਮੈਂ ਹੈਰਾਨ ਰਹਿ ਗਈ ਕਿ ਮੈਂ ਅਜਿਹਾ ਕੀ ਕਹਿ ਦਿੱਤਾ। ਇਹ ਆਖਰੀ ਦਿਨ ਸੀ ਉਹ ਜਿੱਦਣ ਮੈਂ ਹੱਸੀ ਹੋਣੀ ਹੈ। ਉਸ ਤੋਂ ਬਾਅਦ ਸਾਰੇ ਹਾਲਾਤ ਬਦਲ ਗਏ। ਮੇਰੀ ਸੱਸ ਨੇ ਮੈਨੂੰ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਕਿ ਤੂੰ ਆਪ ਕੀ ਲੈ ਕੇ ਆਈ ਹੈ ਆਪਣੇ ਪਿੱਛੋਂ। ਇਹ ਸਭ ਹੋਣ ਲੱਗ ਪਿਆ ਸੀ ਮੇਰੇ ਨਾਲ। ਘਰ ਵਾਲਾ ਵੀ ਬੋਲਦਾ ਨਹੀਂ ਸੀ ਸਿੱਧੇ ਮੂੰਹ ਬਿਲਕੁਲ ਵੀ।
ਇੱਕ ਦਿਨ ਮੈਨੂੰ ਬੁਖਾਰ ਸੀ, ਮੇਰੇ ਕੋਲੋਂ ਉੱਠ ਨਹੀਂ ਹੋਇਆ। ਮੇਰਾ ਘਰ ਵਾਲਾ ਕੋਲ ਆਇਆ ਤੇ ਬੋਲਿਆ ਕਿ ਤੂੰ ਸੌ ਰਹੀ ਐ, ਉਧਰ ਮੰਮੀ ਇਕੱਲੀ ਕੰਮ ਕਰੀ ਰਹੀ ਐ। ਇਹ ਆਖ ਉਹ ਮੇਰੇ ਥੱਪੜ ਮਾਰਨ ਲੱਗ ਪਿਆ ਤੇ ਗਲਾ ਘੁੱਟ ਦਿੱਤਾ ਮੇਰਾ। ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ। ਮੈਂ ਉੱਠੀ ਤੇ ਕੰਮ ਕਰਨ ਲੱਗ ਪਈ, ਨਾਲੇ ਰੋਈ ਗਈ, ਅਖੀਰ ਮੈਂ ਗਲਤੀ ਕੀ ਕੀਤੀ ਹੈ। ਇੱਕ ਦਿਨ ਮੇਰੀ ਸੱਸ ਨੇ ਸਾਰਾ ਸੋਨਾ ਮੇਰੇ ਰੂਮ ਵਿੱਚ ਲਿਆ ਕੇ ਰੱਖ ਦਿੱਤਾ ਲੁਕੋ ਕੇ। ਮੇਰੇ ਤੇ ਇਲਜ਼ਾਮ ਲਗਾ ਦਿੱਤਾ ਕਿ ਇਸ ਨੇ ਸੋਨਾ ਚੋਰੀ ਕੀਤਾ ਹੈ। ਮੇਰੇ ਰੂਮ ਦੀ ਤਲਾਸ਼ੀ ਲਈ ਗਈ ਤਾਂ ਸੋਨਾ ਤਾਂ ਮਿਲਣਾ ਹੀ ਸੀ। ਮੇਰੇ ਮੰਮੀ ਡੈਡੀ ਨੂੰ ਸੱਦ ਕੇ ਜਲੀਲ ਕੀਤਾ ਗਿਆ। ਮੰਮੀ ਡੈਡੀ ਮੈਨੂੰ ਨਾਲ ਲੈ ਗਏ। ਘਰ ਆ ਕੇ ਸਾਰੀ ਗੱਲ ਪੁੱਛੀ ਤਾਂ ਮੈਂ ਸਭ ਕੁਝ ਦੱਸ ਦਿੱਤਾ। ਦੋਵੇਂ ਰੋਣ ਲੱਗ ਪਏ। ਮੇਰਾ ਭਰਾ ਮੈਨੂੰ ਬੋਲਣ ਲੱਗ ਪਿਆ, ਆਖਣ ਲੱਗਾ, ਤੈਨੂੰ ਰਹਿਣਾ ਨਹੀਂ ਆਉਂਦਾ, ਇੰਨੇ ਅਮੀਰ ਬੰਦੇ ਐ, ਤੂੰ ਕਿਉਂ ਸੱਸ ਦੀਆਂ ਗੱਲਾਂ ਦਾ ਜਵਾਬ ਦਿੰਦੀ ਹੈ। ਅਖੀਰ ਸਲਾਹ ਕਰਕੇ ਮੈਨੂੰ ਵਾਪਸ ਭੇਜ ਦਿੱਤਾ। ਉੱਥੇ ਮੈਨੂੰ ਕੋਈ ਬੁਲਾਉਂਦਾ ਤੱਕ ਨਹੀਂ ਸੀ। ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਕਰ ਰਹੇ ਨੇ। ਇੱਕ ਦਿਨ ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ, ਮੇਰੇ ਸਹੁਰੇ ਕੋਲੋਂ ਲੱਸੀ ਡਿੱਗ ਪਈ। ਮੈਂ ਉੱਠ ਕੇ ਸਾਫ਼ ਕਰਨ ਲੱਗੀ ਤਾਂ ਮੇਰੇ ਹੱਥਾਂ ਵਿੱਚੋਂ ਪੋਚਾ ਲੈ ਕੇ ਆਪ ਸਾਫ਼ ਕਰਨ ਲੱਗ ਪਿਆ। ਮੈਂ ਕਿਹਾ, ਡੈਡੀ ਜੀ, ਤੁਸੀਂ ਕਿਉਂ ਸਾਫ਼ ਕਰ ਰਹੇ ਹੋ, ਮੈਂ ਸਾਫ਼ ਕਰਨ ਲੱਗੀ ਹਾਂ। ਮੇਰੇ ਇੰਨੀ ਗੱਲ ਆਖਣ ਦੀ ਦੇਰ ਸੀ ਕਿ ਮੇਰੇ ਕੱਢ ਕੇ ਥੱਪੜ ਮਾਰਿਆ। ਮੈਨੂੰ ਕਹਿੰਦਾ, ਤੂੰ ਕੌਣ ਹੁੰਦੀ ਐ ਮੈਨੂੰ ਰੋਕਣ ਵਾਲੀ, ਮੇਰਾ ਘਰ, ਮੈਂ ਜੋ ਮਰਜ਼ੀ ਕਰਾਂ। ਮੈਂ ਆਖਿਆ, ਮੇਰਾ ਵੀ ਘਰ ਹੈ, ਵਿਆਹ ਕੇ ਆਈ ਹਾਂ ਮੈਂ, ਨਿਕਲ ਕੇ ਨਹੀਂ ਆਈ। ਮੇਰੇ ਦਿਓਰ ਨੇ ਵੀ ਆ ਕੇ ਮੈਨੂੰ ਧੱਕਾ ਮਾਰਿਆ ਤੇ ਮੈਂ ਡਿੱਗ ਪਈ ਤੇ ਮੇਰੇ ਪੈਰ ਤੇ ਕੋਲ ਪਈ ਰਾੜ ਲੱਗੀ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਦੋਂ ਤਾਂ ਇਹ ਵੀ ਆ ਗਏ ਤੇ ਆ ਕੇ ਮੈਨੂੰ ਦੇਖਣ ਦੀ ਥਾਂ ਆਪਣੇ ਡੈਡੀ ਕੋਲ ਚਲੇ ਗਏ ਤੇ ਪੁੱਛਣ ਲੱਗੇ ਕਿ ਕੀ ਗੱਲ ਹੋ ਗਈ। ਮੇਰੀ ਸੱਸ ਤੇ ਦਿਓਰ ਸਾਰੇ ਆਖਣ ਲੱਗੇ ਕਿ ਇਹ ਸਾਨੂੰ ਮਾਰਨ ਨੂੰ ਪਈ। ਸਾਰਾ ਆਲਾ ਦੁਆਲਾ ਦੇਖਣ ਲੱਗ ਪਿਆ। ਮੈਂ ਰੋਂਦੀ ਰੋਂਦੀ ਉੱਠ ਕੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਮੰਮੀ ਹੋਰਾਂ ਨੂੰ ਸਭ ਦੱਸਣ ਲਈ ਫੋਨ ਲਾਇਆ ਤੇ ਪਤਾ ਲੱਗਿਆ ਮੰਮੀ ਰਾਤ ਦੇ ਬਿਮਾਰ ਤੇ ਰਾਜਾ ਹਸਪਤਾਲ ਵਿੱਚ ਦਾਖਲ ਨੇ ਤੇ ਬੀਪੀ ਘਟ ਗਿਆ ਸੀ। ਮੈਂ ਕੁਝ ਨਾ ਦੱਸਿਆ ਫਿਰ ਵੀ। ਮੈਂ ਸਾਰਾ ਦਿਨ ਆਪਣੇ ਰੂਮ ਵਿੱਚ ਰਹੀ। ਸ਼ਾਮ ਨੂੰ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ। ਮੈਂ ਇਸ ਤਰ੍ਹਾਂ ਪਈ ਰਹੀ ਤੇ ਫਿਰ ਅਚਾਨਕ ਮੇਰੇ ਦਰਦ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਮਹੀਨਾ ਆ ਗਿਆ।
ਪਰ ਮੇਰੇ ਕੋਲ ਆਪਣੇ ਆਪ ਨੂੰ ਸੁਰੱਖਿਅਤ ਕਰਨ ਵਾਸਤੇ ਕੁਝ ਵੀ ਨਹੀਂ ਸੀ ਤੇ ਦੂਜਾ ਮੇਰੇ ਪੈਰ 'ਚ ਬਹੁਤ ਦਰਦ ਹੋ ਰਿਹਾ ਸੀ। ਇਹ ਰੂਮ ਵਿੱਚ ਆਏ ਤੇ ਮੈਂ ਕਿਹਾ, ਮੈਂ ਠੀਕ ਨਹੀਂ ਹਾਂ, ਤੁਸੀਂ ਮੈਨੂੰ ਸ਼ਹਿਰ ਲੈ ਕੇ ਚੱਲੋ, ਮੈਂ ਆਪਣੇ ਲਈ ਸਮਾਨ ਲੈਣਾ ਹੈ। ਉਹ ਕਹਿਣ ਲੱਗੇ ਕਿ ਮੇਰੇ ਕੋਲ ਪੈਸੇ ਨਹੀਂ। ਅਸੀਂ ਆਪਸੀ ਗੱਲਾਂ ਕਰ ਹੀ ਰਹੇ ਸੀ ਕਿ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ ਤੇ ਮੇਰੀ ਵੀਡੀਓ ਬਣਾਉਣ ਲੱਗ ਪਿਆ। ਮੇਰੇ ਸੂਟ ਨੂੰ ਫੋਨ ਲੱਗਾ ਹੋਇਆ ਸੀ। ਉਹਨੇ ਸਾਡੀਆਂ ਸਾਰੀਆਂ ਪਹਿਲਾਂ ਹੋਈਆਂ ਗੱਲਾਂ ਦੀ ਵੀਡੀਓ ਵੀ ਬਣਾ ਲਈ ਸੀ। ਵੀਡੀਓ ਬਣਾ ਕੇ ਉਹ ਥੱਲੇ ਚਲਾ ਗਿਆ। ਮੈਂ ਕਿਹਾ ਕਿ ਉਹ ਦੇਖੋ ਕਿੱਦਾਂ ਆਪਾਂ ਦੀਆਂ ਗੱਲਾਂ ਦੀਆਂ ਵੀਡੀਓ ਬਣਾ ਕੇ ਗਿਆ, ਕਹੋ ਉਸ ਨੂੰ। ਤੇ ਇਹ ਆਖਣ ਲੱਗੇ, ਮੈਂ ਨਹੀਂ ਕਹਿ ਸਕਦਾ ਉਸ ਨੂੰ ਕੁਝ ਵੀ। ਬਸ ਫਿਰ ਮੇਰਾ ਸਬਰ ਟੁੱਟ ਗਿਆ ਤੇ ਮੈਂ ਬੋਲਣ ਲੱਗ ਪਈ ਕਿ ਆਖਰ ਹੋ ਕੀ ਰਿਹਾ ਹੈ। ਇੰਨੇ ਨੂੰ ਮੇਰੀ ਸੱਸ ਆ ਗਈ ਤੇ ਆਖਣ ਲੱਗੀ, ਕਿਉਂ ਬੋਲ ਰਹੀ ਹੈ, ਕੀ ਆਖ ਦਿੱਤਾ ਹੁਣ ਤੈਨੂੰ, ਅਸੀਂ ਤੈਨੂੰ ਪਿਓ ਤੇਰਾ ਸੇਵਿਆਂ ਨੂੰ ਤੋਰਿਆ ਹੈ ਜਿਹੜਾ ਆਕਰ ਪਾਈ ਜਾਨੀ ਹੈ। ਇਹ ਗੱਲ ਮੇਰੇ ਚੁੱਭ ਗਈ। ਮੈਂ ਇਸੇ ਤਰ੍ਹਾਂ ਅੰਦਰ ਗਈ ਤੇ ਸਿਰਫ ਸੌ ਰੁਪਏ ਲਏ ਆਪਣੇ ਪਰਸ ਵਿੱਚੋਂ, ਆਪਣਾ ਫੋਨ ਪਾਇਆ ਤੇ ਥੱਲੇ ਇਸ ਤਰ੍ਹਾਂ ਫੋਨ ਵਾਲੇ ਸੂਟ 'ਚ ਹੀ ਚਲੀ ਗਈ। ਇਹਨਾਂ ਦੀ ਭੂਆ ਦੇ ਮੁੰਡੇ ਨੇ ਆਪਣਾ ਫੋਨ ਟੇਬਲ ਤੇ ਰੱਖ ਦਿੱਤਾ ਤੇ ਮੇਰਾ ਘਰ ਵਾਲਾ ਆਪ ਬਾਥਰੂਮ 'ਚ ਚਲਿਆ ਗਿਆ। ਮੇਰੇ ਲਈ ਸਭ ਕੁਝ ਬਰਦਾਸ਼ਤ ਸੀ, ਪਰ ਹੁਣ ਪਿਓ ਨੂੰ ਮਾੜਾ ਕਿਉਂ ਬੋਲੀ ਸੀ। ਮੈਂ ਇਹਨਾਂ ਦੀ ਭੂਆ ਦੇ ਮੁੰਡੇ ਦਾ ਫੋਨ ਪਿਆ ਦੇਖਿਆ ਤੇ ਮੈਂ ਫੋਨ ਚੁੱਕਿਆ ਤੇ ਬਾਹਰ ਨੂੰ ਭੱਜ ਨਿਕਲੀ। ਮੇਰੀ ਕਿਸਮਤ ਨੂੰ ਉਸੇ ਸਮੇਂ ਬੱਸ ਆ ਗਈ, ਕਿਉਂਕਿ ਘਰ ਅੱਡੇ ਵਿੱਚ ਹੀ ਸੀ। ਮੈਂ ਬੱਸ 'ਚ ਬੈਠ ਇਸ ਤਰ੍ਹਾਂ ਹੀ ਮੰਮੀ ਦਾਖਲ ਸੀ ਉੱਥੇ ਚਲੀ ਗਈ। ਜਾ ਕੇ ਉਹਨਾਂ ਦੇ ਗਲ ਲੱਗ ਕੇ ਰੋਣ ਲੱਗ ਪਈ, ਨਾਲੇ ਸਾਰਾ ਕੁਝ ਦੱਸ ਦਿੱਤਾ। ਮੇਰੇ ਵੀਰ ਨੇ ਫੋਨ ਨੂੰ ਅਨਲੌਕ ਕਰਿਆ ਤੇ ਵੀਡੀਓ ਦੇਖ ਪਾਣੀ ਪਾਣੀ ਹੋ ਗਿਆ। ਡੈਡੀ ਆਖਣ ਲੱਗੇ, ਤੂੰ ਨਹੀਂ ਜਾਣਾ ਉੱਥੇ ਹੁਣ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੁਝ ਦੱਸਦੇ, ਉਹਨਾਂ ਨੇ ਪਹਿਲੇ ਹੀ ਸਾਰਿਆਂ ਨੂੰ ਇਹ ਆਖ ਦਿੱਤਾ ਕਿ ਅਸੀਂ ਇਹ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਫੜ ਲਈ ਤੇ ਫਿਰ ਸ਼ਰਮ ਦੀ ਮਾਰੀ ਘਰੋਂ ਭੱਜ ਗਈ। ਹੋਰ ਵੀ ਬਹੁਤ ਕੁਝ ਬੋਲੇ। ਹੁਣ ਮੇਰਾ ਤਲਾਕ ਦਾ ਕੇਸ ਚੱਲ ਰਿਹਾ ਹੈ। ਘਰ ਦੇ ਆਖਦੇ ਨੇ ਜਾਣ ਦੇਣਾ ਨਹੀਂ ਉੱਥੇ ਤੈਨੂੰ, ਪਰ ਵਿੱਚ ਹੀ ਲਾਕਡਾਊਨ ਆ ਗਿਆ। ਕਿਸੇ ਕੋਲੋਂ ਪਤਾ ਲੱਗਿਆ ਕਿ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਅਕਸਰ ਹੀ ਫੋਨ ਤੇ ਲੱਗਿਆ ਰਹਿੰਦਾ ਹੈ। ਹੁਣ ਉਹਨੇ ਤਾਂ ਮੈਨੂੰ ਕਦੇ ਫੋਨ ਕਰਕੇ ਪੁੱਛਿਆ ਤੱਕ ਵੀ ਨਹੀਂ। ਮੈਂ ਸੋਚਦੀ ਹਾਂ ਕੁਝ ਵੀ ਹੋ ਸਕਦਾ ਹੈ।
ਕੋਈ ਮੈਨੂੰ ਕੁਝ ਆਖਦਾ ਹੈ, ਪਰ ਕੋਈ ਪਰਵਾਹ ਨਹੀਂ ਮੈਨੂੰ ਬਸ ਹੁਣ। ਪਰ ਕੀ ਇਹ ਹੀ ਹੁੰਦੀ ਹੈ ਗਰੀਬ ਘਰ ਦੀਆਂ ਕੁੜੀਆਂ ਦੀ ਜ਼ਿੰਦਗੀ? ਇੱਕ ਗੱਲ ਵਜੋਂ ਕਰਾਂ ਤਾਂ ਇਹ ਆਪ ਜਿਹੀ ਆਮ ਜਿਹੀ ਗੱਲ ਹੈ, ਪਰ ਜਿਸ ਨਾਲ ਬੀਤੀ ਇਹ ਤਾਂ ਉਹੀ ਜਾਣੇ। ਹੁਣ ਮਾਂ ਪਿਓ ਦਾ ਘਰ ਆਪਣਾ ਹੋ ਕੇ ਵੀ ਆਪਣਾ ਨਹੀਂ ਲੱਗਦਾ, ਕਿਉਂਕਿ ਮੈਂ ਕਿਸੇ ਨਾਲ ਲਾਵਾਂ ਲਈਆਂ ਸੀ ਇਸ ਲਈ। ਮੇਰੀ ਜ਼ਿੰਦਗੀ 'ਚ ਖੁਸ਼ੀਆਂ ਵੀ ਹੁਣ ਚੁੱਪ ਕਰਕੇ ਬਹਿ ਗਈਆਂ ਨੇ। ਇਹ ਆਈਲੈਟਸ ਵਾਲਾ ਵਿਆਹ ਵੀ ਕਿਸੇ ਕਰਮਾਂ ਵਾਲੇ ਦਾ ਹੀ ਕਾਮਯਾਬ ਹੁੰਦਾ ਹੈ। ਨਾਮ ਅਸਲੀ ਨਹੀਂ, ਲਿਖੇ ਅਨੁਸਾਰ ਕਹਾਣੀ ਅਸਲੀ ਹੈ। ਮਾਪਿਆਂ ਨੂੰ ਚਾਹੀਦਾ ਹੈ ਕਿ ਖਾਸ ਕਰ ਅੱਜ ਦੇ ਜ਼ਮਾਨੇ ਵਿੱਚ ਆਪਣੇ ਬੱਚਿਆਂ ਦੇ ਦਿਲ ਦੀ ਗੱਲ ਨੂੰ ਵੀ ਇੱਕ ਵਾਰ ਜ਼ਰੂਰ ਸੁਣਨ। ਬੱਚਿਆਂ ਨੂੰ ਵੀ ਚਾਹੀਦਾ ਹੈ ਕਿ ਆਪਣੇ ਮਾਂ-ਪਿਓ ਦੀ ਸਹੀ ਸਲਾਹ ਤੋਂ ਬਿਨਾਂ ਪੈਰ ਨਾ ਪੁੱਟਣ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।